ਵਿਆਹ ਕਰਨ ਵੇਲੇ ਜਦ ਘਰ ਦੇ ਕੁੜੀ ਮੁੰਡਾ ਟੋਲਦੇ ਨੇ ਤੇ ਜਾਂ ਕਿਤੇ ਗੱਲ ਨਾ ਬਣੇ, ਫਿਰ ਇਹ ਕਹਿ ਦਿੰਦੇ ਨੇ ਕਿ ਜਿੱਥੇ ਸੰਜੋਗ ਹੋਏ ਆਪੇ ਹੋ ਜਾਣਾ, ਅਜੇ ਸੰਜੋਗ ਢਿੱਲੇ ਨੇ। ਇਹ ਗੱਲ ਕਿੰਨੀ ਕੁ ਸੱਚ ਹੈ ਕਿ ਸੰਜੋਗ ਧੁਰੋਂ ਲਿਖੇ ਹੁੰਦੇ ਨੇ ਜਾਂ ਫਿਰ ਰੱਬ ਜੋੜੀਆਂ ਬਣਾ ਕੇ ਭੇਜਦਾ? ਆਓ ਦੋ ਕੁ ਮਿੰਟ ਇਸ ਬਾਰੇ ਗੱਲ ਕਰ ਲੈਂਦੇ ਹਾਂ। ਜੇ ਮੰਨ ਲਿਆ ਜਾਵੇ ਕਿ ਰੱਬ ਸੰਜੋਗ ਲਿਖਦਾ ਹੈ ਤਾਂ ਰੱਬ ਕੁੜੀ ਜਾਂ ਮੁੰਡੇ ਨੂੰ ਉਸ ਦੀ ਜਾਤ ਤੋਂ ਬਾਹਰ ਕਿਉਂ ਨਹੀਂ ਕਿਸੇ ਨਾਲ ਜੋੜਦਾ? ਜ਼ਿਆਦਾਤਰ ਵਿਆਹ ਆਪਣੀ ਹੀ ਜਾਤ 'ਚ ਹੁੰਦੇ ਨੇ, ਫਿਰ ਧੁਰੋਂ ਲਿਖਣ ਵਾਲਾ ਆਊਟ ਆਫ ਕਾਸਟ ਕਿਉਂ ਨਹੀਂ ਕਿਸੇ ਨੂੰ ਮਿਲਾਉਂਦਾ? ਸੈਂਕੜੇ ਸਾਲਾਂ ਤੋਂ ਜਾਤਾਂ ਪਾਤਾਂ ਦਾ ਵਿਰੋਧ ਹੋ ਰਿਹਾ। ਕਈ ਪੈਗੰਬਰ ਵੀ ਆਏ ਜਿਨ੍ਹਾਂ ਰੱਬ ਦੀਆਂ ਗੱਲਾਂ ਕੀਤੀਆਂ ਤੇ ਜਾਤਾਂ ਦਾ ਵਿਰੋਧ ਕੀਤਾ। ਫਿਰ ਉਹੀ ਰੱਬ ਸੰਜੋਗ ਲਿਖਣ ਵੇਲੇ ਜਾਤ ਧਰਮ ਤੋਂ ਬਾਹਰ ਨਹੀਂ ਜਾਂਦਾ ਕਿਉਂ? ਜੇ ਰੱਬ ਚਾਹੇ ਤਾਂ ਦੁਨੀਆ ਦੇ ਸੰਜੋਗ ਇੱਦਾਂ ਲਿਖੇ ਕਿ ਧਰਮ ਜਾਤਾਂ ਦੀ ਐਸੀ ਕੀ ਤੈਸੀ ਫਿਰ ਜਾਵੇ, ਕੋਈ ਊਚ ਨੀਚ ਨਾ ਰਹੇ, ਕੋਈ ਰੌਲਾ ਨਾ ਰਹੇ, ਸਭ ਇੱਕ ਹੋ ਜਾਣ। ਦੂਜਾ, ਕੀ ਰੱਬ ਸੰਜੋਗ ਲਿਖਣ ਵੇਲੇ ਡੇਟ ਆਫ we update ਕਰਦਾ ਹੈ? ਜਿਵੇਂ ਭਾਰਤ ਦੀ ਵੰਡ ਤੋਂ ਪਹਿਲਾਂ ਮੁੰਡਾ ਲੁਧਿਆਣੇ ਦਾ ਤੇ ਕੁੜੀ ਲਾਹੌਰ ਦੀ ਦਾ ਵਿਆਹ ਵੀ ਹੋ ਜਾਂਦਾ ਸੀ, ਪਰ ਜਿੱਦਾਂ ਵੀ ਵੰਡ ਹੋ ਕੇ ਵਿਚਕਾਰ ਤਾਰ ਆ ਗਈ, ਰੱਬ ਨੇ ਦੂਜੇ ਪਾਸੇ ਵੱਲ ਸਾਡੇ ਸੰਜੋਗ ਲਿਖਣੇ ਬੰਦ ਕਰ ਦਿੱਤੇ। ਸ਼ਾਇਦ ਰੱਬ ਨੂੰ ਪਤਾ ਹੋਊ ਕਿ ਇਮੀਗ੍ਰੇਸ਼ਨ ਐਂਡ ਵੀਜ਼ੇ ਦਾ ਰੌਲਾ ਰਹੂ, ਫਿਰ ਰਹਿਣ ਦਿੰਦੇ ਹਾਂ। ਤੀਜਾ, ਜੇ ਰੱਬ ਸੰਜੋਗ ਲਿਖਦਾ ਹੈ ਤਾਂ ਕੀ ਉਹ ਤਲਾਕ ਵਾਲਾ ਸੈਕਸ਼ਨ ਵੀ ਨਾਲ ਹੀ ਭਰ ਕੇ ਭੇਜਦਾ ਹੈ ਕਿ ਚਲੋ ਤੁਹਾਡਾ ਵਿਆਹ ਕਰਵਾ ਦਿੰਦੇ ਹਾਂ, ਪਰ ਇੰਨੇ ਮਹੀਨਿਆਂ ਬਾਅਦ ਜੁਦਾ ਵੀ ਮੈਂ ਹੀ ਕਰੂੰ? ਤਲਾਕ, ਘਰੇਲੂ ਹਿੰਸਾ, ਮਾਰ ਕੁਟਾਈ, ਦਾਜ ਬਲੀ, ਝੂਠੇ ਕੇਸ ਆਦਿ ਵੀ ਸੰਜੋਗ ਵਾਲੇ ਫਾਰਮ 'ਚ ਕੀ ਨਾਲ ਹੀ ਭਰੇ ਜਾਂਦੇ ਹੈ? ਚੌਥਾ, ਜੇ ਕੁੜੀ ਮੁੰਡਾ ਧੁਰੋਂ ਲਿਖੇ ਸੰਜੋਗਾਂ ਕਰਕੇ ਆਪਸ ਵਿੱਚ ਲਵ ਮੈਰਿਜ ਕਰਵਾ ਲੈਂਦੇ ਨੇ ਤਾਂ ਘਰ ਵਾਲੇ ਫਿਰ ਰੱਬ ਦੀਆਂ ਲਿਖੀਆਂ ਨੂੰ ਕਿਉਂ ਨਹੀਂ ਮੰਨਦੇ? ਉੱਥੇ ਵੀ ਕਹਿ ਸਕਦੇ ਨੇ ਕਿ ਸੰਜੋਗ ਸੀ, ਹੋ ਗਿਆ ਦੋਨਾਂ ਦਾ ਵਿਆਹ। ਪਰ ਨਹੀਂ, ਉਹ ਤਾਂ ਰੱਬ ਦੀ ਗੱਲ ਗਲਤ ਕਰਕੇ ਉਹਨਾਂ ਦੇ ਤਲਾਕ ਤੱਕ ਪਹੁੰਚ ਜਾਂਦੇ ਨੇ, ਜਿਹਨੂੰ ਹੋਨਰ ਕਿਲਿੰਗ ਕਹਿੰਦੇ ਨੇ। ਮੁੱਕਦੀ ਗੱਲ, ਸੰਜੋਗ ਸੰਜਾਗ ਕੋਈ ਨਹੀਂ ਲਿਖਦਾ, ਕੁਝ ਧੁਰੋਂ ਨਹੀਂ ਲਿਖਿਆ ਹੁੰਦਾ। ਕੋਈ ਵੀ ਜੋੜੀ ਉਹਨਾਂ ਨਹੀਂ ਤਿਆਰ ਕਰਕੇ ਰੱਖੀ ਹੁੰਦੀ, ਸਭ ਹੇਠਾਂ ਸਾਡੇ ਆਪਣੇ ਹੀ ਵੱਸ ਹੈ। ਜੇ ਰੱਬ ਦੇ ਲਿਖੇ ਸੰਜੋਗ ਕਾਮਯਾਬ ਹੁੰਦੇ ਤਾਂ ਸੁਰਜੀਤ ਪਾਤਰ ਜੀ ਨੂੰ ਇਹਨਾਂ ਸਤਰਾਂ ਨਾ ਲਿਖਣੀਆਂ ਪੈਂਦੀਆਂ ਕਿ ਇੱਕ ਕੈਦ 'ਚੋਂ ਦੂਜੀ ਕੈਦ 'ਚ ਜਾ ਪਹੁੰਚੇ, ਕੀ ਖੱਟਿਆ ਮੈਂ ਮਹਿੰਦੀ ਲਾ ਕੇ, ਕੀ ਖੱਟਿਆ ਮੈਂ ਵੱਟਣਾ ਮਲ ਕੇ।